ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਜਿੱਥੇ ਸਤਿਗੁਰ ਬਹਿਣਾ ਨੀ, ਉਥੇ ਕਬਜ਼ਾ ਕੀਤਾ ਈ ਹੋਰਾਂ। ਜਿੱਥੇ ਸਤਿਗੁਰ ਬਹਿਣਾ ਨੀ, ਉਥੇ ਕਬਜ਼ਾ ਕੀਤਾ ਈ ਹੋਰਾਂ। ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਉਠ ਸੁਖਮਣੀ ਪੜ੍ਹ ਲੈ ਨੀ ਜਿੰਦੜੀਏ, 24,000 ਸਵਾਸਾਂ ਵਾਲੀ। ਉਠ ਸੁਖਮਣੀ ਪੜ੍ਹ ਲੈ ਨੀ ਜਿੰਦੜੀਏ, 24,000 ਅੱਖਰਾਂ ਵਾਲਾ। ਕਰ ਇਸ਼ਨਾਨ ਤੂੰ ਬਹਿ ਜਾ ਨੀ, ਐਵੇਂ ਕਰ ਨਾ ਪਾਲਾ ਪਾਲਾ। ਉਠ ਨਾਮ ਨੂੰ ਜਪ ਲੈ ਨੀ, 24,000 ਸਵਾਸ ਬਚਾਉਣਾ। ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਜਿੱਥੇ ਸਤਿਗੁਰ ਬਹਿਣਾ ਨੀ, ਜਿੱਥੇ ਸਤਿਗੁਰ ਬਹਿਣਾ ਨੀ, ਉਥੇ ਕਬਜ਼ਾ ਕੀਤਾ ਈ ਹੋਰਾਂ। ਜਿੱਥੇ ਸਤਿਗੁਰ ਬਹਿਣਾ ਨੀ, ਉਥੇ ਕਬਜ਼ਾ ਕੀਤਾ ਹੋਰਾਂ। ਉਠ ਜਾਗ ਜਿੰਦੜੀਏ ਨੀ, ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਤੂੰ ਕੱਲੀ ਜਾਣਾ ਨੀ ਧਰਮਰਾਜ ਦੀ ਵਿੱਚ ਕਚਹਿਰੀ, ਲੇਖਾ ਦੇਣਾ ਪੈਣਾ ਨੀ, ਉਥੇ ਚੱਲੂ ਨਾ ਹੇਰਾ ਫੇਰੀ। ਤੂੰ ਕੱਲੀ ਜਾਣਾ ਨੀ ਵਿੱਚ ਧਰਮਰਾਜ ਕਚਹਿਰੀ, ਲੇਖਾ ਦੇਣਾ ਪੈਣਾ ਨੀ, ਉਥੇ ਚੱਲੂ ਨਾ ਹੇਰਾ ਫੇਰੀ। ਇਸ ਮਨ ਨੂੰ ਜਿੰਦੜੀਏ ਨੀ, ਇਸ ਮਨ ਨੂੰ ਜਿੰਦੜੀਏ ਨੀ, ਚੰਗੇ ਪਾਸੇ ਲਾਉਣਾ ਪੈਣਾ। ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲਏ ਚੋਰਾਂ। ਜਿੱਥੇ ਸਤਿਗੁਰ ਬਹਿਣਾ ਨੀ, ਜਿੱਥੇ ਸਤਿਗੁਰ ਬਹਿਣਾ ਨੀ, ਉਥੇ ਕਬਜ਼ਾ ਕੀਤਾ ਹੋਰਾਂ।
ਇੱਕ ਦਿਨ ਸੌਣਾ ਜਿੰਦੜੀਏ ਨੀ ਤੂੰ ਲਾਂਬੇ ਗੋਡ ਪਸਾਰ। ਚੱਲ ਸੱਚ ਦੇ ਮਾਰਗ ਤੇ ਨੀ ਤੇਰਾ ਬੇੜਾ ਕਰ ਦੂ ਪਾਰ। ਇੱਕ ਦਿਨ ਸੌਣਾ ਜਿੰਦੜੀਏ ਨੀ ਤੂੰ ਲਾਂਬੇ ਗੋਡ ਪਸਾਰ। ਚੱਲ ਸੱਚ ਦੇ ਮਾਰਗ ਤੇ ਨੀ ਤੇਰਾ ਬੇੜਾ ਕਰ ਦੂ ਪਾਰ। ਤੂੰ ਕੱਲੀ ਜਾਣਾ ਨੀ, ਤੇਰੇ ਨਾਲ ਨਾ ਜਾਣਾ ਹੋਰਾਂ। ਉਠ ਜਾਗ ਜਿੰਦੜੀਏ ਨੀ ਤੇਰੇ ਸਵਾਸ ਲੁੱਟ ਲੈ ਚੋਰਾਂ। ਉਠ ਜਾਗ ਜਿੰਦੜੀਏ ਨੀ ਤੇਰੇ ਸਵਾਸ ਲੁੱਟ ਲੈ ਚੋਰਾਂ। ਉਠ ਨਾਮ ਧਿਆ ਲੈ ਨੀ, ਉਠ ਨਾਮ ਧਿਆ ਲੈ ਨੀ, ਪਿੱਛੋਂ ਪਊਗਾ ਪਛਤਾਉਣਾ। ਉਠ ਜਾਗ ਜਿੰਦੜੀਏ ਨੀ ਤੇਰੇ ਸਵਾਸ ਲੁੱਟ ਲੈ ਚੋਰਾਂ। ਜਿੱਥੇ ਸਤਿਗੁਰ ਬਹਿਣਾ ਨੀ, ਜਿੱਥੇ ਸਤਿਗੁਰ ਬਹਿਣਾ ਨੀ, ਉੱਥੇ ਕਬਜ਼ਾ ਕੀਤਾ ਹੋਰਾਂ। ਜਿੱਥੇ ਸਤਿਗੁਰ ਬਹਿਣਾ ਨੀ, ਉੱਥੇ ਕਬਜ਼ਾ ਕੀਤਾ ਹੋਰਾਂ। ਉਠ ਜਾਗ ਜਿੰਦੜੀਏ ਨੀ, ਉਠ ਜਾਗ ਜਿੰਦੜੀਏ ਨੀ, ਤੇਰੇ ਸਵਾਸ ਲੁੱਟ ਲੈ ਚੋਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।